ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਹੋਈਆਂ ਚੋਣਾਂ ਦੇ ਨਤੀਜੇ ਨੇ ਜਿਹੜੇ ਉਹ ਕਾਫੀ ਜ਼ਿਆਦਾ ਹੈਰਾਨੀਜਨਕ ਨੇ। ਪੰਜਾਬ ਦੀ ਸਭ ਤੋਂ ਵੱਡੀ ਪਾਰਟੀ ਰਹੀ shiromani akali dal ਨੂੰ ਇਹਨਾਂ ਚੋਣਾਂ ਵਿੱਚ ਵੱਡੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। 10 ਤੋਂ ਵੀ ਜ਼ਿਆਦਾ ਉਮੀਦਵਾਰਾਂ ਦੀ ਜ਼ਮਾਨਤ ਆ ਜਿਹੜੀ ਉਹ ਜ਼ਬਤ ਹੋ ਗਈ ਅਤੇ ਪਾਰਟੀ ਕੇਵਲ ਇੱਕ ਸੀਟ ਉੱਤੇ ਹੀ ਜਿੱਤ ਹਾਸਲ ਕਰ ਸਕੀ। ਤਾਂ ਇਸ ਮਾਮਲੇ ਨੂੰ ਲੈ ਕੇ ਲਗਾਤਾਰ shiromani akali dal ਦੇ ਵੱਲੋਂ ਮੰਥਨ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ। ਨਾਲ ਹੀ ਆਉਂਦੀਆਂ ਜ਼ਿਮਨੀ ਚੋਣਾਂ ਦੇ ਲਈ ਵੀ ਪਾਰਟੀ ਵੱਲੋਂ ਤਿਆਰੀ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ shiromani akali dal ਦੇ ਪ੍ਰਧਾਨ sukhbir singh badal sangrur ਤੋਂ ਪਾਰਟੀ ਦੇ ਉਮੀਦਵਾਰ ਰਹੇ ਇਕਬਾਲ ਸਿੰਘ ਝੁੰਦਾ ਦੇ ਘਰ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਪਾਰਟੀ ਆਗੂਆਂ ਅਤੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ ਅਤੇ ਇਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਆਖੀ ਕਿ ਚੋਣਾਂ ਦੇ ਵਿੱਚ ਜਿੱਤ ਹਾਰ ਤਾਂ ਚੱਲਦੀ ਰਹਿੰਦੀ ਹੈ ਅਤੇ ਪਾਰਟੀ ਨੂੰ ਮਜ਼ਬੂਤ ਕਰਨ ਬਾਰੇ ਵੀ ਉਹਨਾਂ ਨੇ ਗੱਲਬਾਤ ਆ ਜਿਹੜੀ ਉਹ ਕੀਤੀ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ sukhbir singh badal ਅਤੇ ਇਕਬਾਲ ਸਿੰਘ ਝੁੰਦਾ ਦਾ, ਆਓ ਦੇਖਦੇ ਹਾਂ।
sangrur ਪਾਰਲੀਮੈਂਟ ਹਲਕੇ ਦੇ ਸਾਡੇ ਜਿਹੜੇ ਉਮੀਦਵਾਰ ਸੀ, ਝੁੰਦਾ ਸਾਹਿਬ ਦੇ ਘਰੇ ਆਏ ਤੇ ਸਾਰੇ ਵਰਕਰ ਹਲਕਾ ਇੰਚਾਰਜ ਆਏ, ਉਹਨਾਂ ਦਾ ਧੰਨਵਾਦ ਕਰਨ ਵਾਸਤੇ ਕਿ ਬਹੁਤ ਮਿਹਨਤ ਕੀਤੀ ਸਾਡੇ ਵਰਕਰਾਂ ਨੇ। ਤੇ ਮੈਂ ਉਹਨਾਂ ਨੂੰ ਕਹਿਣ ਆਇਆ ਸੀ ਕਿ ਮਿਹਨਤ ਜਾਰੀ ਰੱਖੋ ਤੇ ਪ੍ਰਮਾਤਮਾ ਮਿਹਰ ਕਰੂਗਾ। ਜਿੱਤ ਹਾਰਾਂ ਤਾਂ ਰੱਬ ਦੇ ਹੱਥ ਹੁੰਦੀਆਂ, ਪਰ ਅਕਾਲੀ ਦਲ ਦਾ, shiromani akali dal ਦਾ ਜਿਹੜਾ ਪਾਰਟੀ ਹੈ, ਉਹ ਖੇਤਰੀ ਪਾਰਟੀ ਹੈ, ਕੌਮ ਪੰਜਾਬ ਦੀ ਪਾਰਟੀ ਹੈ। ਤੇ ਅਕਾਲੀ ਦਲ ਦੀ ਜੋ ਸੋਚ ਹੈ ਤੇ ਦੂਜੀਆਂ ਪਾਰਟੀਆਂ ਸੋਚ ਦਾ ਬਹੁਤ ਫਰਕ ਹੈ। ਇਸ ਕਰਕੇ ਮੈਂ ਸਾਰੇ ਵਰਕਰ, ਮੈਂ ਉਹਨਾਂ ਦਾ ਧੰਨਵਾਦ, ਬੇਸਿਕਲੀ ਅੱਜ ਦਾ ਪਰਪਸ ਹੀ ਧੰਨਵਾਦ ਕਰਨਾ।
ਅੱਜ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੁਮਾਇੰਦਾ ਆਗੂ ਔਰ ਵਰਕਰਾਂ ਨੂੰ ਪਾਰਲੀਮੈਂਟ ਹਲਕੇ ਦੇ ਹਲਕਾ ਇੰਚਾਰਜ ਸਾਹਿਬਾਨ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਪ੍ਰੋਮੀਨੈਂਟ ਆਗੂ ਵਰਕਰ, ਉਹਨਾਂ ਨੂੰ ਮਿਲਣ ਆਏ ਸੀ ਸਾਡੇ ਗ੍ਰਹਿ ਵਿਖੇ। ਮੈਂ ਉਹਨਾਂ ਨੂੰ ਆਪਣੇ ਵੱਲੋਂ ਹਾਰਦਿਕ ਜੀ ਆਇਆਂ ਆਖਦਾ ਔਰ ਜੋ ਕਾਰਨ ਨੇ, ਜਿਨ੍ਹਾਂ ਕਾਰਨਾਂ ਕਰਕੇ ਪਾਰਟੀ ਥੋੜ੍ਹਾ ਬਹੁਤ ਨੁਕਸਾਨ ਹੋਇਆ ਔਰ ਪਾਰਟੀ ਪਿੱਛੇ ਹਰੇ ਸੀਟਾਂ ਹਾਰੀਆਂ, ਉਹਨਾਂ ਚੀਜ਼ਾਂ ਦੇ ਬਾਰੇ ਵੀ ਜ਼ਿਕਰ ਹੋਏ, ਗੱਲਾਂ ਬਾਤਾਂ ਕੀਤੀਆਂ ਔਰ ਉਹਨਾਂ ਨੇ ਵਰਕਰਾਂ ਨੂੰ ਹੌਸਲਾ ਅਫਜ਼ਾਈ ਕੀਤੀ। ਸੋ ਜਿੱਥੇ ਪਾਰਟੀ ਪ੍ਰਧਾਨ ਸਾਹਿਬ ਨੇ ਬੜੀ ਤਨਦੇਹੀ ਨਾਲ ਕੰਮ ਕੀਤਾ, ਉੱਥੇ ਆਗੂ ਵਰਕਰਾਂ ਨੇ ਵੀ ਦਿਨ ਰਾਤ ਇੱਕ ਕਰਕੇ ਇਸ ਚੋਣ ਵਿੱਚ ਕੰਮ ਕੀਤਾ। ਔਰ ਠੀਕ ਹੈ, ਕਈ ਵਾਰੀ ਰਿਜ਼ਲਟ ਨੇ ਜਿਹੜੇ ਪੋਜ਼ੀਟਿਵ ਨਹੀਂ ਵੀ ਮਿਲਦੇ, ਪਰੰਤੂ ਵਰਕਰਾਂ ਦੀ ਮਿਹਨਤ ਔਰ ਉਹਨਾਂ ਦੀ ਦਿਆਨਤਦਾਰੀ, ਉਹਨਾਂ ਦੀ ਵਫਾਦਾਰੀ ਔਰ ਜੋ ਇਸ ਗਰਮੀ ਦੀ ਰੁੱਤ 'ਚ ਉਹਨਾਂ ਨੇ ਕੰਮ ਕੀਤਾ, ਉਹਦੀ ਦਾਦ ਦੇਣੀ ਬਣਦੀ ਹੈ। ਸੋ ਪਾਰਟੀ ਵਰਕਰਾਂ ਨੂੰ ਹੌਸਲੇ 'ਚ ਰਹਿਣਾ ਚਾਹੀਦਾ। ਆਉਣ ਵਾਲਾ ਸਮੇਂ 'ਚ ਆਪਾਂ ਫੇਰ ਤਕੜੇ ਹੋ ਕੇ ਪਾਰਟੀ ਲਈ ਕੰਮ ਕਰੀਏ ਔਰ ਪਾਰਟੀ ਤੋਂ ਬਿਨਾਂ, shiromani akali dal ਤੋਂ ਬਿਨਾਂ ਪੰਥ ਔਰ ਪੰਜਾਬ ਦਾ ਕੋਈ ਸਬਰ ਨਹੀਂ ਸਕਦਾ। ਇਸ ਗੱਲ ਤੋਂ ਪੰਜਾਬ ਨੂੰ ਜ਼ਰੂਰ ਸੁਚੇਤ ਰਹਿਣਾ ਚਾਹੀਦਾ ਔਰ ਕੋਈ ਵੀ ਪਾਰਟੀ ਹੋਰ ਜਿਹੜੀ ਹੈ ਪੰਜਾਬ 'ਚ, ਉਹ ਪੰਥ ਔਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਨਹੀਂ ਕਰ ਸਕਦੀ। ਸੋ ਮੈਂ ਇੱਕ ਵਾਰ ਫੇਰ ਜਿੱਥੇ shiromani akali dal ਦੇ sangrur ਪਾਰਲੀਮੈਂਟ ਹਲਕੇ ਦੇ ਸਾਰੇ ਆਗੂ ਵਰਕਰਾਂ ਦਾ ਧੰਨਵਾਦ ਕਰਦਾ, ਲੀਡਰਸ਼ਿਪ ਦਾ ਧੰਨਵਾਦ ਕਰਦਾ, ਉੱਥੇ ਪਾਰਟੀ ਪ੍ਰਧਾਨ ਸਾਹਿਬ ਨੂੰ ਸਾਡੇ ਗ੍ਰਹਿ ਵਿਖੇ ਆਉਣ ਤੇ, ਵਰਕਰਾਂ ਦੀ ਹੌਸਲਾ ਅਫਜ਼ਾਈ ਕਰਨ ਤੇ ਉਹਨਾਂ ਦਾ ਹਾਰਦਿਕ ਜੀ ਆਇਆਂ, ਕੋਟਨ ਕੋਟ ਤਹਿ ਦਿਲੋਂ ਧੰਨਵਾਦ ਕਰਦਾ।